Balwant Gargi ਜੀ ਦੀ ਕਹਾਣੀ ਪਿਆਜ਼ੀ ਚੁੰਨੀ। ਡਾਕਟਰ ਪਿਸ਼ੌਰਾ ਸਿੰਘ ਵਿੱਚ ਖਾਨਦਾਨੀ ਅਣਖ ਅਤੇ ਖੜਕਾ-ਦੜਕਾ ਸੀ। ਜਦ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਬੀਵੀ ਕਲਾਲਾਂ ਦੇ ਮੁੰਡੇ ਨਾਲ ਰਲੀ ਹੋਈ ਹੈ, ਉਸ ਨੇ ਬੀਵੀ ਨੂੰ ਕੁੱਟਿਆ, ਪਾਵਿਆਂ ਹੇਠ ਦੇ ਕੇ ਤਸੀਹੇ ਦਿੱਤੇ ਤੇ ਫਿਰ ਗੁੱਸੇ ਵਿੱਚ ਝੱਗ ਛੱਡਦਾ ਹੋਇਆ ਉਸ ਦੀ ਹਿੱਕ ਉੱਤੇ ਚੜ੍ਹ ਬੈਠਾ। ਪੇਟੀ ਨਾਲ ਲਟਕਦਾ ਛੁਰਾ ਕੱਢ ਕੇ ਸੰਘੀ ਨੱਪ ਕੇ ਉਹ ਗਰਜਿਆ, "ਦੇਖਦੀ ਐਂ, ਸਿਰ ਕੱਟ ਕੇ ਕੀਲੀ ਉੱਤੇ ਟੰਗ ਦੇਸਾਂ।" ਉਸ ਦਿਨ ਪਿੱਛੋਂ ਉਸ ਦੀ ਬੀਵੀ ਬੱਕਰੀ ਵਾਂਗ ਉਸ ਦੇ ਨਾਲ-ਨਾਲ ਤੁਰ ਕੇ ਦੁਕਾਨ 'ਤੇ ਆਉਂਦੀ, ਸਾਰਾ ਦਿਨ ਉੱਥੇ ਬੈਠੀ ਰਹਿੰਦੀ ਅਤੇ ਸ਼ਾਮ ਨੂੰ ਉਸੇ ਤਰ੍ਹਾਂ ਚੁੱਪਚਾਪ ਉਸ ਨਾਲ ਘਰ ਨੂੰ ਮੁੜਦੀ। ਦੂਰ-ਦੂਰ ਦੇ ਪਿੰਡਾਂ ਤੱਕ ਪਿਸ਼ੌਰਾ ਸਿੰਘ ਦੇ ਚਰਚੇ ਸੀ। ਕਿਸੇ ਨੂੰ ਦਾੜ੍ਹ ਪੀੜ ਹੁੰਦੀ ਜਾਂ ਕਿਸੇ ਸ਼ੌਕੀਨ ਨੇ ਦੰਦਾਂ ਵਿੱਚ ਮੇਖਾਂ ਠੁਕਵਾਉਣੀਆਂ ਹੁੰਦੀਆਂ ਜਾਂ ਕਿਸੇ ਬੁੱਢੇ ਨੇ ਨਵੇਂ ਦੰਦ ਲਗਵਾਉਣੇ ਹੁੰਦੇ ਤਾਂ ਸਿੱਧੇ ਉਹ ਡਾਕਟਰ ਪਿਸ਼ੌਰਾ ਸਿੰਘ ਕੋਲ ਆਉਂਦੇ। ਇਸ ਤੋਂ ਇਲਾਵਾ ਖੁੰਡਾਂ ਉੱਤੇ ਬੈਠੇ ਜੱਟਾਂ ਦੇ ਮੁੰਡੇ ਅਤੇ ਢਾਬੇ ਉੱਤੇ ਚਾਹ ਪੀਂਦੇ ਬੱਸਾਂ ਦੇ ਡਰਾਈਵਰ ਵੀ ਉਸ ਦੀਆਂ ਗੱਲਾਂ ਕਰਦੇ। ਇਹਨਾਂ ਵਿੱਚੋਂ ਕਈ ਮਨਚਲੇ ਮੁੰਡੇ ਦਾੜ੍ਹ ਪੀੜ ਦੇ ਬਹਾਨੇ ਹਾਏ-ਹਾਏ ਕਰਦੇ ਉਸ ਦੀ ਹੱਟੀ ਉੱਤੇ ਆਉਂਦੇ ਸਨ, ਜਿੱਥੇ ਉਸ ਦੀ ਸੋਹਣੀ ਪੋਠੋਹਾਰਨ ਬੀਵੀ ਬੈਠੀ ਹੁੰਦੀ। ਪਿਸ਼ੌਰਾ ਸਿੰਘ ਦੇ ਆਪਣੇ ਦੰਦ ਬਹੁਤ ਮੈਲੇ ਸਨ, ਪਿਲਪਿਲੇ ਮਸੂੜੇ, ਵਿਰਲਾਂ ਵਾਲੀ ਪੀਲੀ ਦੰਦਰਾਲ। ਪਰ ਉਹ ਆਖਦਾ, ਧੋਬੀ ਦੇ ਆਪਣੇ ਕੱਪੜੇ ਹਮੇਸ਼ਾ ਮੈਲੇ ਹੀ ਦਿਸਣ। ਉਹ ਆਪਣੀ ਮਹਿੰਦੀ ਰੰਗੀ ਦਾੜ੍ਹੀ ਫੌਜੀਆਂ ਵਾਂਗ ਚੜ੍ਹਾ ਕੇ ਰੱਖਦਾ। ਤੁਰਲਿਆਂ ਵਾਲੀ ਨੀਲੀ ਪੱਗ ਅਤੇ ਪਤਲੂਨ ਦੀ ਪੇਟੀ ਨਾਲ ਲਟਕਦੇ ਛੁਰੇ ਦਾ ਬੜੇ ਮਾਣ ਨਾਲ ਉਹ ਜ਼ਿਕਰ ਕਰਦਾ। ਜੇ ਇਲਾਕੇ ਦਾ ਕੋਈ ਥਾਣੇਦਾਰ ਜਾਂ ਪਟਵਾਰੀ ਦੁਕਾਨ ਅੱਗਿਓਂ ਲੰਘਦਾ ਤਾਂ ਉਹ ਬੜੇ ਆਦਰ ਨਾਲ ਉਸ ਨੂੰ ਫ਼ਤਿਹ ਬੁਲਾਉਂਦਾ ਅਤੇ ਹੱਥ ਜੋੜ ਕੇ ਆਖਦਾ, "ਸਾਡੇ ਵੱਲ ਵੀ ਧਿਆਨ ਰੱਖਣਾ, ਤੁਹਾਡੇ ਸਦਕੇ ਦਾਸ ਹੀ ਚਾਰ ਪੈਸੇ ਖੱਟ ਲਏ।" ਹੱਟੀ ਦੇ ਬਾਹਰ ਦੋ ਬੋਰਡ ਲਟਕਦੇ ਸਨ। ਇੱਕ ਆਦਮੀ ਬਗੈਰ ਦੰਦਾਂ ਦੇ ਹੱਸ ਰਿਹਾ ਸੀ ਤੇ ਦੂਜਾ ਨਵੇਂ ਦੰਦਾਂ ਦਾ ਸੈੱਟ ਲਾਈ ਬੈਠਾ ਮੁਸਕਰਾ ਰਿਹਾ ਹੈ। ਇੱਕ ਮੈਲੇ ਪਰਦੇ ਪਿੱਛੇ ਦੰਦਾਂ ਦਾ ਮੁਆਇਨਾ ਕਰਨ ਵਾਲੀ ਲੰਬੀ ਗੱਦੇਦਾਰ ਕੁਰਸੀ ਪਈ ਹੁੰਦੀ, ਜਿਸ ਨੂੰ ਉਹ ਰਾਵਲਪਿੰਡੀ ਤੋਂ ਆਪਣੇ ਨਾਲ ਲੈ ਕੇ ਆਇਆ ਸੀ। ਕੋਲ ਫੱਟੇ ਉੱਤੇ ਕਈ ਪ੍ਰਕਾਰ ਦੇ ਜਮੂਰ ਖੁਰਚਣ ਵਾਲੇ ਔਜ਼ਾਰ ਪਏ ਹੁੰਦੇ। ਇੱਕ ਪਾਸੇ ਸਟੂਲ ਉੱਤੇ ਸੋਹਣੀ ਉਸ ਦੀ ਪੋਠੋਹਾਰੀ ਬੀਵੀ ਬੈਠੀ ਹੁੰਦੀ, ਜਿਸ ਦੀ ਪਿਆਜ਼ੀ ਚੁੰਨੀ ਵਾਰ-ਵਾਰ ਉਹਦੇ ਸਰੀਰ ਉੱਤੋਂ ਤਿਲਕਦੀ ਰਹਿੰਦੀ। ਸਾਰੀ ਮੰਡੀ ਵਿੱਚ ਪਿਸ਼ੌਰਾ ਸਿੰਘ ਦੇ ਜਮੂਰ ਅਤੇ ਪਿਆਜ਼ੀ ਚੁੰਨੀ ਦਾ ਜ਼ਿਕਰ ਸੀ। ਲੋਕ ਡਾਕਟਰ ਨੂੰ ਜਮੂਰ ਤੇ ਉਸ ਦੀ ਬੀਵੀ ਨੂੰ ਪਿਆਜ਼ੀ ਚੁੰਨੀ ਦੇ ਨਾਂ ਨਾਲ ਯਾਦ ਕਰਦੇ। ਇਹ ਕੁਝ ਠੀਕ ਵੀ ਸੀ। ਪਿਸ਼ੌਰਾ ਸਿੰਘ ਨੇ ਜਮੂਰ ਵਾਂਗ ਹੀ ਪਿਆਜ਼ੀ ਚੁੰਨੀ ਨੂੰ ਫੜਿਆ ਹੋਇਆ ਸੀ। ਗੱਲ ਇਸ ਤਰ੍ਹਾਂ ਹੋਈ ਸੀ ਕਿ ਪਿਸ਼ੌਰਾ ਸਿੰਘ ਦੀ ਪਹਿਲੀ ਬੀਵੀ ਅਤੇ ਦੋ ਧੀਆਂ ਪਾਕਿਸਤਾਨ ਵਿੱਚ ਹੀ ਕਤਲ ਹੋ ਗਈਆਂ ਸਨ। ਜਦੋਂ ਉਹ ਇਸ ਮੰਡੀ ਵਿੱਚ ਆਇਆ ਤਾਂ ਸਿਰਫ਼ ਆਪਣੀ ਬੁੱਢੀ ਮਾਂ ਅਤੇ ਪੁਰਾਣੀ ਕੁਰਸੀ ਨੂੰ ਹੀ ਨਾਲ ਲਿਆ ਸਕਿਆ ਸੀ।
ਉਸ ਦੇ ਗੁਆਂਢ ਵਿੱਚ ਇੱਕ ਅੰਨ੍ਹੀ ਪੋਠੋਹਾਰਨ ਔਰਤ ਅਤੇ ਉਸ ਦੀ ਜੁਆਨ ਧੀ ਆ ਵਸੇ ਸਨ। ਥੋੜ੍ਹੇ ਦਿਨਾਂ ਪਿੱਛੋਂ ਉਹ ਪਿਸ਼ੌਰਾ ਸਿੰਘ ਦੇ ਵੱਡੇ ਮਕਾਨ ਵਿੱਚ ਹੀ ਰਹਿਣ ਲੱਗੇ। ਉਹਨਾਂ ਨੂੰ ਪਿਸ਼ੌਰਾ ਸਿੰਘ ਦਾ ਬਹੁਤ ਆਸਰਾ ਸੀ। ਮਰਨ ਲੱਗਿਆਂ ਬੁੱਢੀ ਨੇ ਆਪਣੀ ਜੁਆਨ ਧੀ ਦਾ ਵਿਆਹ ਪਿਸ਼ੌਰਾ ਸਿੰਘ ਨਾਲ ਕਰ ਦਿੱਤਾ ਸੀ। ਇੱਕ ਦਿਨ ਦੁਕਾਨ ਤੋਂ ਵਿਹਲਾ ਹੋ ਕੇ ਪਿਸ਼ੌਰਾ ਸਿੰਘ ਆਪਣੀ ਬੀਵੀ ਨਾਲ ਘਰ ਪਰਤ ਰਿਹਾ ਸੀ। ਬਾਜ਼ਾਰ ਵਿੱਚ ਉੱਲੜੀ ਦੀ ਦੁਕਾਨ ਉੱਤੇ ਉਹ ਸਬਜ਼ੀ ਲੈਣ ਲਈ ਰੁਕ ਗਏ। ਉਹ ਭਿੰਡੀਆਂ ਦਾ ਭਾਅ ਕਰਨ ਲੱਗੇ। ਉਸ ਦੀ ਬੀਵੀ ਇੱਕ ਪਾਸੇ ਖੜ੍ਹੀ ਹੋ ਕੇ ਉਸ ਨੂੰ ਉਡੀਕਣ ਲੱਗੀ। ਜਦੋਂ ਉਹ ਭਿੰਡੀਆਂ ਚੁਣ ਕੇ ਅਤੇ ਤੁਲਵਾ ਕੇ ਮੁੜਿਆ ਤਾਂ ਦੇਖਿਆ, ਪੱਕੇ ਰੰਗ ਦਾ ਪਤਲਾ ਲੰਬਾ ਆਦਮੀ ਥੰਮਲੇ ਹੇਠ ਖੜ੍ਹਾ ਹੈ ਅਤੇ ਉਸ ਦੀ ਬੀਵੀ ਉਸ ਵੱਲ ਵੇਖ ਕੇ ਮੁਸਕਰਾ ਰਹੀ ਹੈ। ਪਿਸ਼ੌਰਾ ਸਿੰਘ ਨੇ ਭਿੰਡੀਆਂ ਸੁੱਟ ਕੇ ਬੀਵੀ ਦਾ ਗਲ ਜਾ ਫੜਿਆ। ਉਸ ਨੂੰ ਝੰਜੋੜਦਾ ਤੇ ਮਾਰਦਾ ਹੋਇਆ ਬੁੱਕਿਆ, "ਤੂੰ ਉਸ ਕਲਾਲਾਂ ਦੇ ਕੁੱਤੇ ਦਾ ਖਹਿੜਾ ਨਹੀਂ ਛੱਡਸੈਂ? ਮੈਂ ਤੇਰੀ ਪਿਆਜ਼ੀ ਚੁੰਨੀ ਫਾੜ ਕੇ ਕਿੱਲੀ ਉੱਤੇ ਟੰਗ ਦੇਣੀ ਸਾਂ।" ਲੋਕ ਦੁਕਾਨਾਂ 'ਤੇ ਅਤੇ ਥੜ੍ਹਿਆਂ ਉੱਤੇ ਖੜ੍ਹੇ ਹੋ ਕੇ ਤੱਕਣ ਲੱਗੇ, ਪਰ ਕੋਈ ਨੇੜੇ ਨਾ ਆਇਆ। ਸਭ ਨੂੰ ਪਿਸ਼ੌਰਾ ਸਿੰਘ ਦੇ ਗੁੱਸੇ ਅਤੇ ਸ਼ੱਕੀ ਸੁਭਾਅ ਦਾ ਪਤਾ ਸੀ। ਜੇ ਕੋਈ ਹਮਦਰਦੀ ਵੱਲੋਂ ਦਖ਼ਲ ਦੇਣ ਦੀ ਕੋਸ਼ਿਸ਼ ਕਰਦਾ ਤਾਂ ਪਿਸ਼ੌਰਾ ਸਿੰਘ ਨੇ ਉਸ ਦਾ ਮੱਕੂ ਵੀ ਡੱਕ ਦੇਣਾ ਸੀ। ਉਹ ਉਸ ਨੂੰ ਥੱਪੜ ਮਾਰਦਾ ਹੋਇਆ ਸਾਰੀ ਮੰਡੀ ਵਿੱਚੋਂ ਦੀ ਰੋਂਦੀ ਹੋਈ ਨੂੰ ਘਰ ਲੈ ਗਿਆ। ਇਸ ਪਿੱਛੋਂ ਬਾਰੂ ਕੂਜੜੇ ਅਤੇ ਮੁਨਸ਼ੀ ਗੰਗਾ ਰਾਮ ਨੇ ਸਿਰਫ਼ ਇਹੋ ਆਖਿਆ, "ਭਾਈ ਸਾਨੂੰ ਕੀ, ਉਸ ਦੀ ਬੀਵੀ ਐ, ਜੋ ਮਰਜ਼ੀ ਕਰੇ।" ਇਸੇ ਤਰ੍ਹਾਂ 6 ਮਹੀਨੇ ਲੰਘ ਗਏ। ਪਿਸ਼ੌਰਾ ਸਿੰਘ ਤੇ ਉਸ ਦੀ ਬੀਵੀ ਰੋਟੀ ਖਾ ਕੇ 10 ਵਜੇ ਦੁਕਾਨ ਉੱਤੇ ਆਉਂਦੇ। ਸਾਰਾ ਦਿਨ ਉਹ ਦੁਕਾਨ ਉੱਤੇ ਕੰਮ ਕਰਦਾ। ਜਦੋਂ ਕੋਈ ਗਾਹਕ ਨਾ ਹੁੰਦਾ ਤਾਂ ਰਬੜ ਦੇ ਮਸੂੜਿਆਂ ਵਾਲੇ ਦੰਦਾਂ ਦੇ ਸੈੱਟ ਬਣਾਉਣ ਵਿੱਚ ਰੁੱਝਿਆ ਰਹਿੰਦਾ। ਬੀਵੀ ਨਾਲ ਦਿਨ ਵਿੱਚ ਮਸਾਂ ਦੋ-ਚਾਰ ਵਾਰ ਹੀ ਗੱਲ ਹੁੰਦੀ। ਇੱਕ ਦਿਨ ਉਹ ਘਰੋਂ ਦੁਕਾਨ ਵੱਲ ਆ ਰਹੇ ਸਨ। ਜੂਨ ਦਾ ਮਹੀਨਾ ਸੀ। 10 ਵਜੇ ਹੀ ਸੂਰਜ ਭੱਠ ਵਾਂਗ ਤਪ ਰਿਹਾ ਸੀ। ਪਿਸ਼ੌਰਾ ਸਿੰਘ ਤੇ ਉਸ ਦੀ ਬੀਵੀ ਬਾਜ਼ਾਰ ਵਿੱਚ ਜਾ ਰਹੇ ਸਨ। ਉਸ ਦੀ ਬੀਵੀ ਰਤਾ ਕੁ ਪਿੱਛੇ ਰਹਿ ਗਈ ਸੀ। ਉਹ ਖੜ੍ਹਾ ਹੋ ਕੇ ਤਿੱਖੀ ਆਵਾਜ਼ ਵਿੱਚ ਬੋਲਿਆ, "ਪੈਰਾਂ ਨੂੰ ਮਹਿੰਦੀ ਲੱਗੀ ਸੈ ਈ? ਛੇਤੀ ਤੁਰ, ਹੱਟੀ ਉੱਤੇ ਗਾਹਕ ਉਡੀਕਦੇ ਹੋ ਸਕਦੇ।" ਉਸ ਦੀ ਬੀਵੀ ਖੜੋ ਗਈ। ਉਸ ਨੇ ਚੀਕ ਮਾਰੀ ਤੇ ਜੁੱਤੀ ਸੁੱਟ ਕੇ ਨੰਗੇ ਪੈਰੀਂ ਪਿਛਾਂਹ ਨੂੰ ਭੱਜ ਗਈ। ਪਿਸ਼ੌਰਾ ਸਿੰਘ ਨੇ ਉਸ ਨੂੰ ਲਲਕਾਰਿਆ ਅਤੇ ਗਾਲ੍ਹ ਕੱਢੀ। ਉਹ ਉਸ ਦੇ ਮਗਰ ਉਸ ਨੂੰ ਫੜਨ ਲਈ ਵੀ ਦੌੜਿਆ। ਬੀਵੀ ਇੱਕ ਥਾਂ ਖੜ੍ਹੀ ਹੋ ਕੇ ਤਣ ਕੇ ਬੋਲੀ, "ਅੱਗੇ ਵਧਿਆ ਤਾਂ ਮੈਂ ਤੇਰਾ ਢਿੱਡ ਪਾੜ ਦਿਆਂਸਾਂ।" ਉਸ ਨੇ ਵਾਲ ਖਿਲਾਰ ਲਏ ਤੇ ਚੰਡੀ ਦਾ ਰੂਪ ਧਾਰ ਕੇ ਗਰਜੀ, "ਮੈਂ ਅੱਗ ਲਾਉਣ ਦੀ ਆਂ ਤੇਰੀ ਹੱਟੀ ਨੂੰ, ਦਾੜ੍ਹੀ ਪੁੱਟ ਕੇ ਕਿੱਲੇ 'ਤੇ ਟੰਗ ਦਿਆਂਸਾਂ।"
ਉਸ ਨੇ ਕੱਖ ਡੋਰੀਏ ਦੀ ਚੁੰਨੀ ਪਾੜ ਕੇ ਉਸ ਦੇ ਮੂੰਹ ਉੱਤੇ ਦੇ ਮਾਰੀ ਤੇ ਬਾਜ਼ਾਰ ਦੇ ਵਿਚਕਾਰ ਢਾਕਾਂ ਉੱਤੇ ਹੱਥ ਰੱਖ ਕੇ ਉੱਚੀ-ਉੱਚੀ ਉਹ ਹੱਸਣ ਲੱਗੀ। ਪਿਸ਼ੌਰਾ ਸਿੰਘ ਸਕਤੀ ਵਿੱਚ ਆ ਗਿਆ। ਉਹ ਬੋਲਿਆ, "ਕੀ ਬਕਨੀ ਐਂ?" ਉਹ ਹੋਰ ਵੀ ਉੱਚੀ-ਉੱਚੀ ਹੱਸੀ। ਉਹ ਆਪਣੀ ਕੁੜਤੀ ਦਾ ਗਲਾ ਪਾੜ ਕੇ ਜ਼ੋਰ ਦੀ ਪਿੱਟਦੀ ਹੋਈ ਭੱਜ ਗਈ। ਪਿਸ਼ੌਰਾ ਸਿੰਘ ਦਾ ਸਾਹ ਸੱਤ ਜਾਂਦਾ ਰਿਹਾ। ਉਹ ਉੱਥੇ ਹੀ ਖੜ੍ਹਾ ਰਹਿ ਗਿਆ। ਲੋਕ ਇਕੱਠੇ ਹੋ ਗਏ। ਮੁਨਸ਼ੀ ਗੰਗਾ ਰਾਮ ਬੋਲਿਆ, "ਮਗ਼ਜ਼ ਨੂੰ ਗਰਮੀ ਚੜ੍ਹ ਗਈ।" ਬਾਰੂ ਖੁਜਣੇ ਨੇ ਆਖਿਆ, "ਵਿਚਾਰੇ ਡਾਕਟਰ ਦਾ ਘਰ ਉੱਜੜ ਗਿਆ।" ਪਿਸ਼ੌਰਾ ਸਿੰਘ ਕੁਝ ਦੇਰ ਸੋਚਦਾ ਰਿਹਾ ਤੇ ਫਿਰ ਨੀਵੀਂ ਪਾ ਕੇ ਦੁਕਾਨ ਵੱਲ ਤੁਰ ਪਿਆ। ਸਾਰੀ ਮੰਡੀ ਵਿੱਚ ਇਹ ਗੱਲ ਘੁੰਮ ਗਈ ਕਿ ਪਿਸ਼ੌਰਾ ਸਿੰਘ ਦੀ ਬੀਵੀ ਪਾਗਲ ਹੋ ਗਈ। ਉਹ ਖੁੱਲ੍ਹੇ ਗਲਮੇ, ਖੁੱਲ੍ਹੇ ਵਾਲੀਂ ਅਤੇ ਨੰਗੇ ਪੈਰੀਂ ਢਾਬਿਆਂ ਅਤੇ ਮੋਟਰਾਂ ਦੇ ਅੱਡਿਆਂ 'ਤੇ ਤੁਰੀ ਫਿਰਦੀ। ਢਾਬੇ ਉੱਤੇ ਬੈਠਾ ਕੋਈ ਬਦਮਾਸ਼ ਜੱਟ ਮੁੰਡਾ ਮੁੱਛਾਂ ਨੂੰ ਵੱਟ ਦੇ ਕੇ ਉਹਦੇ ਹੁਸਨ ਵੱਲ ਵੇਖਦਾ, ਉਸ ਨੂੰ ਚਾਹ ਪਿਆਉਣ ਦੇ ਬਹਾਨੇ ਅੰਦਰ ਬੁਲਾ ਲੈਂਦਾ ਤੇ ਫਿਰ ਪਿਛਲੀ ਕੋਠੜੀ ਵਿੱਚ ਲੈ ਵੜਦਾ। ਜਦੋਂ ਉਹ ਚਾਹ ਪੀ ਕੇ ਬਾਹਰ ਨਿਕਲਦੀ ਤਾਂ ਉਸ ਦੀਆਂ ਅੱਖਾਂ ਵਿੱਚ ਖ਼ੁਮਾਰ ਅਤੇ ਖ਼ੁਸ਼ੀ ਹੁੰਦੀ। ਮੋਟਰਾਂ 'ਤੇ ਡਰਾਈਵਰਾਂ ਨਾਲ ਉਸ ਦਾ ਖ਼ਾਸ ਮੇਲ ਸੀ। ਕਦੇ-ਕਦੇ ਦਿਨ ਢਲੇ ਉਹ ਲਾਰੀ ਨੂੰ ਸਾਧਾਂ ਦੀ ਝਿੜੀ ਲਾਗੇ ਖੜ੍ਹੀ ਕਰਦੇ। ਉਸ ਦੀ ਛੱਤ ਉੱਤੇ ਡਾਕਟਰ ਦੀ ਬੀਵੀ ਮਸਤੀ ਵਿੱਚ ਪਈ ਹੁੰਦੀ। ਇਸ ਸਮੇਂ ਉਸ ਦਾ ਪਾਗਲਪਣ ਲੱਥਾ ਹੁੰਦਾ। ਖ਼ੁਸ਼ੀ ਵਿੱਚ ਝੂਮਦੀ ਹੋਈ ਉਹ ਕਦੇ ਸਾਧ ਦੇ ਡੇਰੇ ਜਾ ਵੜਦੀ ਜਾਂ ਬਿਜਲੀ ਘਰ ਦੇ ਕੁਆਟਰਾਂ ਵਿੱਚ ਜਾ ਸੌਂਦੀ। ਕਦੀ-ਕਦੀ ਉਹ ਕਲਾਲਾਂ ਦੇ ਮੁੰਡੇ ਨੂੰ ਮਿਲਣ ਉਸ ਦੇ ਬਗ਼ੀਚੇ ਵਿੱਚ ਜਾਂਦੀ। ਉੱਥੇ ਜਾ ਕੇ ਉਹ ਹਲਟੀ ਉੱਤੇ ਨਹਾਉਂਦੀ, ਕੱਪੜੇ ਬਦਲਦੀ ਤੇ ਉੱਚੇ ਲੰਬੇ ਮੁਸ਼ਕੀ ਰੰਗ ਦੇ ਕਲਾਲੀ ਲਈ ਉਹ ਰੋਟੀ ਪਕਾਉਂਦੀ। ਉਸ ਰਾਤ ਉਹ ਉੱਥੇ ਹੀ ਸੌਂ ਜਾਂਦੀ ਤੇ ਉਸ ਨੂੰ ਆਖਦੀ, "ਇਸ ਪਿਸ਼ੌਰੇ ਦੇ ਬੱਚੇ ਦੇ ਵਲ ਕੱਢ ਕੇ ਛੱਡਸਾਂ।" ਮੰਡੀ ਦੇ ਸਭ ਲੋਕ ਜਾਣਦੇ ਸਨ ਕਿ ਡਾਕਟਰ ਦੇ ਜ਼ੁਲਮ ਸਦਕਾ ਇਹ ਵਿਚਾਰੀ ਪਾਗਲ ਹੋ ਗਈ ਹੈ। ਸਿਰਫ਼ ਡਰਾਈਵਰਾਂ ਤੇ ਕਲਾਲਾਂ ਦੇ ਮੁੰਡੇ ਨੂੰ ਪਤਾ ਸੀ ਕਿ ਉਸ ਵਿੱਚ ਅਤ੍ਰਿਪਤ ਤੀਵੀਂ ਦੀ ਜ਼ਿੱਦ ਸੀ, ਜਿਸ ਨੇ ਲੋਅ ਕਲਾਸ ਦੀ ਚੁੰਨੀ ਲਾਹ ਕੇ ਇਸ ਦੀਆਂ ਫੀਤੀਆਂ ਕਰ ਦਿੱਤੀਆਂ ਸਨ। ਉਹ ਮਰਿਆਦਾ ਦੀਆਂ ਹੱਦਾਂ ਤੋੜ ਕੇ ਅੰਨ੍ਹੇਵਾਹ ਵਿਸਰੀ ਹੋਈ ਤੂਫ਼ਾਨੀ ਨਦੀ ਵਾਂਗ ਵਗ ਤੁਰੀ ਸੀ। ਡਾਕਟਰ ਪਿਸ਼ੌਰਾ ਸਿਆਂ ਦੀ ਹੱਟੀ ਸੁੰਨੀ ਤੇ ਘਰ ਵੀਰਾਨ ਹੋ ਗਿਆ ਸੀ। ਬੀਵੀ ਨੂੰ ਮੋੜ ਲਿਆਉਣ ਦੇ ਉਸ ਨੇ ਬੜੇ ਯਤਨ ਕੀਤੇ, ਪਰ ਕੋਈ ਪੇਸ਼ ਨਾ ਗਈ। ਉਹ ਢਾਬਿਆਂ ਅਤੇ ਮੋਟਰਾਂ ਦੇ ਅੱਡੇ ਉੱਤੇ ਕਈ ਵਾਰ ਪੁੱਛਦਾ ਫਿਰਦਾ। ਉਸ ਦੀ ਗੱਲਬਾਤ ਵਿੱਚ ਤਰਲਾ ਅਤੇ ਨਾਮੋਸ਼ੀ ਸੀ। ਉਹ ਸਾਧਾਂ ਅਤੇ ਤਵੀਜ਼ ਕਰਨ ਵਾਲਿਆਂ ਕੋਲ ਵੀ ਗਿਆ, ਕਈ ਸੁੱਖਾਂ ਸੁੱਖੀਆਂ, ਪਰ ਸਭ ਕੁਝ ਵਿਅਰਥ। ਕਈ ਵਾਰ ਉਹ ਪਛਤਾਉਂਦਾ ਕਿ ਉਸ ਨੇ ਬੀਵੀ ਨੂੰ ਭਰੇ ਬਾਜ਼ਾਰ ਵਿੱਚ ਕਿਉਂ ਕੁੱਟਿਆ ਸੀ। ਕਈ ਵਾਰ ਉਹ ਗੁੱਸੇ ਵਿੱਚ ਕਚੀਚੀਆਂ ਵੱਟਦਾ ਤੇ ਬੀਵੀ ਨੂੰ ਗਾਲ੍ਹਾਂ ਕੱਢਦਾ। ਉਸ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰੇ। ਹੌਲੀ-ਹੌਲੀ ਉਸ ਨੂੰ ਡਰਾਈਵਰਾਂ ਵਾਲੀ ਗੱਲ ਦਾ ਵੀ ਪਤਾ ਲੱਗ ਗਿਆ ਸੀ। ਉਹ ਬੀਵੀ ਨੂੰ ਢੂੰਡਦਾ ਹੋਇਆ, ਮੱਥਾ ਪਟਕਦਾ, ਕਿਸਮਤ ਨੂੰ ਕੋਸਦਾ ਮੋਟਰਾਂ ਦੇ ਅੱਡੇ ਉੱਤੇ ਜਾ ਨਿਕਲਿਆ। ਬਾਰਿਸ਼ ਪੈ ਰਹੀ ਸੀ। ਅੱਡੇ ਉੱਤੇ ਚਿੱਕੜ ਸੀ। ਇੱਕ ਲਾਰੀ ਸੀ। ਕਿਉਂਕਿ ਉਸ ਦੇ ਸਭ ਮੁਸਾਫ਼ਿਰ ਜਾ ਚੁੱਕੇ ਸਨ, ਲਾਰੀ ਦੀ ਬੱਸ ਉੱਤੇ ਤਰਪਾਲ ਪਾਈ ਸੀ।
ਤੇ ਉਸ ਹੇਠ ਬੱਗਾ ਡਰਾਈਵਰ ਤੇ ਉਸ ਦੀ ਬੀਵੀ ਸ਼ਰਾਬ ਪੀ ਰਹੇ ਸਨ। ਉਸ ਨੇ ਢਾਬੇ ਵਾਲੇ ਨੂੰ ਪੁੱਛਿਆ ਤਾਂ ਤਿੰਨ ਸ਼ਰਾਰਤੀ ਮੁੰਡਿਆਂ ਨੇ ਲਾਰੀ ਦੀ ਛੱਤ ਵੱਲ ਇਸ਼ਾਰਾ ਕੀਤਾ ਤੇ ਖਿੜਖਿੜਾ ਕੇ ਉਹ ਹੱਸ ਪਏ। ਪਿਸ਼ੌਰਾ ਸਿੰਘ ਦੇ ਸਿਰ ਉੱਤੇ 100 ਘੜੇ ਪਾਣੀ ਦੇ ਪੈ ਗਏ। ਉਹ ਹਾਰਿਆ ਹੋਇਆ ਘਰ ਮੁੜ ਆਇਆ। 4 ਮਹੀਨਿਆਂ ਵਿੱਚ ਪਿਸ਼ੌਰਾ ਸਿੰਘ ਦੀਆਂ ਹੜਵਾਂ ਨਿਕਲ ਆਈਆਂ। ਪਤਲੂਨ ਦੀ ਪੇਟੀ ਨਾਲ ਲਟਕਦੇ ਛੁਰੇ ਤੇ ਫੌਜੀਆਂ ਵਾਂਗ ਚਾੜ੍ਹੀ ਦਾੜ੍ਹੀ ਦਾ ਸਾਰਾ ਘਮੰਡ ਜਾਂਦਾ ਰਿਹਾ। ਉਹ ਇੱਕ ਦਿਨ ਦੁਕਾਨ ਤੋਂ ਮੁੜਿਆ ਤਾਂ ਉਸ ਦੀ ਬੀਵੀ ਘਰ ਬੈਠੀ ਸੀ। ਉਹ ਬਹੁਤ ਹੈਰਾਨ ਹੋਇਆ। ਉਸ ਨੂੰ ਇਉਂ ਲੱਗਿਆ ਜਿਵੇਂ ਕਿਸੇ ਬੇਗਾਨੇ ਘਰ ਜਾ ਵੜਿਆ ਹੋਵੇ। ਦੋਹਾਂ ਦੀ ਮੁਲਾਕਾਤ ਬੜੀ ਓਪਰੀ ਸੀ। ਉਸ ਦਾ ਦਿਲ ਡਰ ਨਾਲ ਕੰਬਣ ਲੱਗਾ, ਕੀ ਪਤਾ ਬੀਵੀ ਫੇਰ ਭੱਜ ਜਾਵੇ। ਉਸ ਨੇ ਬੜੇ ਧੀਰਜ ਨਾਲ ਅਤੇ ਸੰਕੋਚ ਨਾਲ ਉਸ ਨੂੰ ਰੋਟੀ ਖਾਣ ਲਈ ਪੁੱਛਿਆ। ਬੀਵੀ ਨੇ ਪਿਸ਼ੌਰਾ ਸਿੰਘ ਦੇ ਧੀਮੇ ਸੁਭਾਅ ਨੂੰ ਜਾਂਚ ਕੇ ਸਿਰ ਹਿਲਾ ਦਿੱਤਾ। ਪਿਸ਼ੌਰਾ ਸਿੰਘ ਨੇ ਪੁਚਕਾਰ ਕੇ ਆਖਿਆ, "ਮੁਰਗਾ ਖਾਸੈਂ?" ਬੀਵੀ ਨੇ ਉਸ ਵੱਲ ਠਰਮੇ ਨਾਲ ਤੱਕਿਆ ਤੇ ਸਿਰ ਹਿਲਾ ਕੇ ਬੋਲੀ, "ਹਾਂ।" ਇਸ ਨਿੱਕੀ ਜਿਹੀ ਗੱਲਬਾਤ ਪਿੱਛੇ ਸੈਂਕੜੇ ਅਣਕਹੀਆਂ ਗੱਲਾਂ ਵੀ ਸਨ। ਪਿਸ਼ੌਰਾ ਸਿੰਘ ਖੜ੍ਹੇ ਪੈਰੀਂ ਬਾਜ਼ਾਰ ਗਿਆ ਤੇ ਬੀਵੀ ਲਈ ਨਵੀਂ ਚੁੰਨੀ, ਕੱਜਲ, ਦੰਦਾਸਾ, ਬਦਾਮ ਤੇ ਮੁਰਗਾ ਲੈ ਕੇ ਆਇਆ। ਬੜੇ ਪਿਆਰ ਨਾਲ ਉਸ ਨੇ ਇਹ ਚੀਜ਼ਾਂ ਆਪਣੀ ਬੀਵੀ ਅੱਗੇ ਭੇਟ ਕੀਤੀਆਂ। ਉਸ ਵਿੱਚ ਮੁੜ ਪੁਰਾਣਾ ਪਿਆਰ ਜਾਗ ਪਿਆ, ਨਾਲ ਹੀ ਡਰ, ਪਛਤਾਵਾ ਤੇ ਬੇਇੱਜ਼ਤੀ ਦੀ ਸੰਸਾ, ਤੇ ਮਨ ਦੇ ਅੰਦਰ ਕਿਧਰੇ ਗੁੱਸੇ ਦੀ ਚਿਣਗ ਵੀ ਮਘ ਰਹੀ ਸੀ। ਉਹ ਉਸ ਦਾ ਹੱਥ ਫੜ ਕੇ ਗੁੱਸੇ ਨਾਲ ਬੋਲਿਆ, "ਜੇ ਖੇਹ ਖਾਣੀ ਐ, ਘਰ ਵਿੱਚ ਬੈਠ ਕੇ ਖਾ। ਮੈਂ ਜਾ ਕੇ ਉਸ ਕਲਾਲ ਨੂੰ ਇੱਥੇ ਲਿਆਸਾਂ।" ਉਸ ਨੇ ਪੇਟੀ ਨਾਲ ਲਟਕਦਾ ਛੁਰਾ ਲਾਹ ਕੇ ਸੰਦੂਕ ਵਿੱਚ ਰੱਖ ਦਿੱਤਾ ਤੇ ਸਾਈਕਲ ਉੱਤੇ ਚੜ੍ਹ ਕੇ ਕਲਾਲਾਂ ਦੇ ਮੁੰਡੇ ਨੂੰ ਬੁਲਾਉਣ ਲਈ ਉਹ ਬਗੀਚੀ ਵੱਲ ਚਲਾ ਗਿਆ। ਉਸ ਦੀ ਬੀਵੀ ਨੇ ਅੱਖਾਂ ਵਿੱਚ ਕੱਜਲ ਪਾਇਆ ਤੇ ਨਵੀਂ ਪਿਆਜ਼ੀ ਚੁੰਨੀ ਲਈ ਤੇ ਵਿਹੜੇ ਵਿੱਚ ਚੁੱਲ੍ਹੇ ਉੱਤੇ ਮੁਰਗਾ ਭੁੰਨਣ ਲੱਗੀ। ਸਾਰੇ ਮੁਹੱਲੇ ਵਿੱਚ ਮਸਾਲੇ ਵਾਲੇ ਮੁਰਗੇ ਦੇ ਤੜਕਣ ਦੀ ਮਹਿਕ ਫੈਲ ਗਈ। ਗੁਆਂਢ ਵਿੱਚ ਮੁਨਸ਼ੀ ਗੰਗਾ ਰਾਮ ਨੇ ਹੁੱਕੇ ਦੀ ਘੁੱਟ ਭਰ ਕੇ ਆਖਿਆ, "ਸ਼ੁਕਰ ਐ, ਪਿਸ਼ੌਰਾ ਸਿੰਘ ਦਾ ਘਰ ਮੁੜ ਵਸ ਗਿਆ।" ਧੰਨਵਾਦ।